ਇੱਕ ਸੀਜ਼ ਹੋਇਆ ਬਾਈ ਉਹ ਹੈ, ਇੱਕ ਸੀਜ਼ ਹੋਇਆ ਜਾਣੀ ਸਹੀ ਤਾਂ। ਆਹ ਇਹਦਾ ਕੰਮ ਹੋਇਆ। ਜਿਹੜਾ ਨੀਲੇ ਢਿੱਡ ਵਾਲਾ ਉਹਦਾ 5500 ਦਾ ਗੈਸ ਕੱਟ ਸੀ, ਤੇ ਜਦੋਂ ਇਹਦਾ ਫਿਰ ਉਹ ਆਂਦੇ ਸੀ ਕਾਲੇ ਢਿੱਡ ਵਾਲੇ ਦਾ, ਮੈਂ ਕਿਹਾ ਕਾਲਾ ਢਿੱਡ ਤੇ ਕਹਿੰਦੇ ਆ ਵੀ ਪੈ ਜਾਊਗਾ, ਫਿਰ ਉਹਨਾਂ ਨੇ 1350 ਵਾਲਾ ਦੇ ਦਿੱਤਾ। ਜਿਹੜੇ ਇਹਦਾ ਮਗਰਲਾ ਹਿੱਸਾ ਜਾਣੀ ਉਹ ਸਾਰਾ ਕਾਲੇ ਢਿੱਡ ਆ ਨੀਲੇ ਢਿੱਡ ਵਾਲਾ, ਸਮਝ ਲੈ। ਜਿਹੜੀਆਂ ਕਲੱਚ ਵਾਲੀਆਂ ਰਾੜਾਂ ਰੂੜਾਂ ਮੰਨ ਲਾ, ਉਹ ਫਿਰ ਉਹਦੀਆਂ ਹੀ ਆ ਪੁਰਾਣੇ ਉਹਦੇ। ਆ ਵੇਖ ਐਵੇਂ ਇਧਰੋਂ ਵੀ ਲਿਬੜੀ ਆ ਬਲੋ ਵਾਲੀ ਇਹ, ਤੇ ਇੱਧਰ ਵੇਖ ਲਾ ਇੰਨਾ ਮਗਲੈਲ ਚੱਕਦਾ ਈ। ਹਾਂਜੀ ਮਿੱਤਰੋ, ਸਵਾਗਤ ਆ ਵੀਡੀਓ ਦੇ ਵਿੱਚ ਜੀ। ਅੱਜ ਆਪਾਂ ਲੈਣ ਲੱਗੇ ਆ ਪੰਗਾ ਹੀ ਟਰੈਕਟਰ ਨਾਲ, ਕਿਉਂਕਿ ਇੱਥੇ ਆਪਣੇ ਨੇੜੇ ਆ ਰਿਹਾ, 55 ਕਿਲੋਮੀਟਰ ਆਪਾਂ ਨੂੰ ਪੈਂਦਾ ਬਾਘਾ ਪੁਰਾਣਾ, ਉਹਦੇ ਨਾਲ ਆਲਮ ਵਾਲੇ ਆ ਰਿਹਾ ਟੂਰਨਾਮੈਂਟ ਜਿਹਾ, ਤੇ ਚਸਕਾ ਜਿਹਾ ਉੱਠਿਆ ਖੜਾ ਵੀ ਚੱਲ ਲਈਏ ਪੰਗਾ, ਵੇਖ ਗਏ, ਚੱਲ ਸ਼ੁਗਲ ਮੇਲਾ ਹੀ ਆ। ਉਵੇਂ ਆਪਣਾ ਕੋਈ ਕਹਿ ਦਈਏ ਵੀ ਆਪਾਂ ਨੰਬਰਾਂ ਨੰਬਰਾਂ ਤੇ ਆਉਣ ਮਾਰੇ ਤਾਂ ਨਹੀਂ ਆਪਾਂ ਚਾਗਾ ਚੱਕਦੇ ਇਹ, ਤੇ ਨਾ ਹੀ ਆਇਆ ਜਾਵੇ, ਕਿਉਂਕਿ ਉਹਦੇ 'ਚ ਨਾਮੀ ਟਰੈਕਟਰ ਚੱਲਦੇ ਹੁੰਦੇ ਆ ਜਿਹੜੇ ਵਿਚਾਰੇ 5-5 7-7 ਸਾਲਾਂ ਤੋਂ ਲੱਗੇ ਵੇ ਆ, ਤੇ ਉਹਨਾਂ ਨਾਲ ਆਪਣਾ ਕੀ ਮੁਕਾਬਲਾ ਹਨਾ। ਤੇ ਆਪਾਂ ਸ਼ੁਗਲ ਮੇਲੇ ਨੂੰ ਲੈ ਕੇ ਜਾਵਾਂਗੇ। ਤੇ ਆਜੋ ਫਿਰ, ਹਜੇ ਤਾਂ ਕੇਰਾਂ ਗੇੜਾ ਮਾਰਨਾ ਹੈ ਮਾਲਕਾਂ ਕੋਲੇ, ਤੇ 18 ਦੇ ਟਾਇਰ ਲਾਉਣੇ ਆ, ਆਖ ਕੇ ਮਿੱਤਰ ਨੂੰ, ਉਹਨੂੰ ਬੱਬੂ ਪੈਂਚਰ ਵਾਲੇ ਨੂੰ, ਤੇ 18 ਦੇ ਟਾਇਰ ਬਦਲ ਕੇ 16 ਦੇ ਪਾਉਣੇ ਆ, ਫਿਰ ਚੈੱਕ ਕਰਕੇ ਵੇਹਣੇ ਆ, ਕਿਉਂਕਿ ਇੰਜਨ ਆਪਣਾ ਪੁਰਾਣਾ ਤੇ ਕੁਛ ਵੀ ਹੋ ਸਕਦਾ, ਤੇ ਉਹ ਜਿਹੜਾ ਕੁਛ ਹੋਣਾ ਉਹ ਪਹਿਲਾਂ ਹੋ ਜੇ। ਪਹਿਲਾਂ ਆਪਾਂ 5-7 ਮਿੰਟ ਪੂਰਾ ਤੁੰਨ ਕੇ ਟਰੈਕਟਰ ਵੇਖਾਂਗੇ, ਉਦੋਂ ਬਾਅਦ ਉੱਥੇ ਤਾਂ 2.5-3 ਮਿੰਟ ਹੀ ਚੱਲਣਾ। ਤੇ ਜੇ ਕੋਈ ਨੁਕਸਾਨ ਕਰਨਾ ਪਹਿਲਾਂ ਕਰਦੇ, ਤੇ ਕਿਉਂਕਿ ਇੰਜਨ ਆਪਾਂ ਹੁਣ ਹੋਣ ਵਾਲਾ ਹੀ ਹੈ, ਤੇ ਗਾਂਹ ਤੂੜੀ ਵਾਲੀ ਤੇ ਵਧੀਆ ਰਹੂਗਾ, ਉਹ ਆਪਾਂ ਪਹਿਲਾਂ ਹੀ ਮੰਨ ਕੇ ਚੱਲੇ। ਤੇ ਚਲੋ ਉਦੋਂ ਬਾਅਦ ਤੁਹਾਨੂੰ ਘਰੇ ਦਿਖਾਉਣਾ ਜਾ ਕੇ ਮੈਂ। ਇਹ ਆਪਣੇ ਆਲੂ ਹੈ, ਠੀਕ ਹੈ ਜੀ, ਇਹ ਪੱਟਾਂਗੇ, ਇਹਦੇ ਵਾਹੁਣ ਵੂਹਣ ਵੇਲੇ ਨੂੰ ਰਵਾਂ ਕਰ ਲਾਂਗੇ, ਨਾਲੇ ਜੇ ਇੰਜਨ ਉਂਜਨ ਕਰਾਉਣਾ ਪੈ ਗਿਆ ਤਾਂ। ਲੈ ਵੀ ਮਿੱਤਰੋ, ਨੌਰਾ ਕਰ ਲਈਏ ਲੌਕ, ਤੇ ਰੱਬ ਤੁਹਾਡਾ ਭਲਾ ਕਰੇ। ਵੀਰੋ ਚੱਕ ਲਿਆ ਫੇਰ ਉਹੀ ਸਿੱਟਿਆ ਸਟਾਇਆ ਕੰਮ ਟੋਜਨਾਂ ਟਾਜਨਾਂ ਵਾਲਿਆਂ ਨੂੰ। ਪਹਿਲਾਂ ਟੋਜਨ ਟਾਜਨ ਟਰੈਕਟਰ ਨਾਲ ਪਾਉਂਦੇ ਹੁੰਦੇ ਸੀ 2017-18 'ਚ, ਬੰਦ ਕਰਤਾ ਸੀ ਕੰਮ, ਕਿਉਂਕਿ ਆਪਣੇ ਇੰਨੀ ਹੁੰਦੇ ਨਹੀਂ ਸੀ ਮੇਲੇ, ਤੇ ਦੂਰ ਖਰਚਾ ਬਹੁਤ ਪੈਂਦਾ ਸੀ ਜਾਣ ਦਾ। ਇੱਕ ਟਰੈਕਟਰ ਇੱਕ ਲਿਜਾਣ ਦਾ ਫਾਇਦਾ ਕੋਈ ਨਹੀਂ ਹੁੰਦਾ ਇਹੋ ਜਿਹੇ ਕੰਮਾਂ 'ਚ, ਤਿੰਨ ਤਾਂ ਹੋਣ ਹੀ ਵੀ, ਜ਼ਰੂਰੀ ਨਹੀਂ ਹੁੰਦਾ ਵੀ ਇੱਕ ਨੰਬਰ ਪਾਊਗਾ, ਤੇ ਤਿੰਨਾਂ 'ਚੋਂ ਕੋਈ ਇੱਕ ਅੱਧਾ ਨੰਬਰ ਪੈ ਕੇ ਕੋਈ ਤੇਲ ਤੂਲ ਖਰਚਾ ਨਿਕਲ ਆਉਂਦਾ ਇੰਨੇ ਨਾਲ, ਨਾਲੇ ਕੋਈ 2 ਘੰਟੇ ਲੰਘ ਜਾਂਦੇ ਉੱਥੇ। ਤੇ ਹੁਣ ਫੇਰ ਲਾ ਲੀਆਂ ਰਾੜਾਂ, ਇਹ 18 ਦੇ ਟਾਇਰ ਲਾ ਕੇ ਆਪਾਂ 18 4 30 ਦੇ ਲਾ ਕੇ 16 ਵਾਲੇ ਪਾਉਣੇ ਆ। ਤੇ ਟਰਾਲੀ ਤੇ ਚੈੱਕ ਕਰਕੇ ਦੇਣੇ ਆ ਪਹਿਲਾਂ ਵੀ ਜੇ ਤਾਂ ਮਾੜਾ ਮੋਟਾ ਕੁਛ ਉਜਰ ਕਰਦਾ ਹੋਇਆ ਤੇ ਫੇਰ ਤਾਂ ਉਹ ਟਰਾਲੀ ਖਿੱਚ ਮੁਕਾਬਲਾ ਜਿਹਾ ਲਾ ਕੇ ਵੇਖਾਂਗੇ। ਤੇ ਹੁਣ ਬਹੁਤ ਵੀਰ ਮਾੜਾ ਕੰਮ ਕਹਿਣਗੇ ਉਹ, ਪਰ ਕੋਈ ਐਡੀ ਮਾੜਾ ਨਹੀਂ ਹੈਗਾ ਸਾਡੀ ਨਿਗਾਹ 'ਚ। ਸੋ ਨਸ਼ੇ ਪੱਤਿਆਂ ਨਾਲੋਂ ਤਾਂ ਬਹੁਤ ਪਾਸੇ ਆ ਉਹ। ਤੇ ਬਾਕੀ ਉਹਦੇ 'ਚ ਸਾਰਾ 2.5 ਮਿੰਟ ਟਰੈਕਟਰ ਤਿੰਨ ਚੱਲਣਾ ਹੁੰਦਾ, ਤੇ ਇੰਨੇ ਵਿੱਚ ਟਰੈਕਟਰ ਦਾ ਕੁਛ ਨਹੀਂ ਹੁੰਦਾ ਗਾ। ਔਖਾ ਜ਼ਰੂਰ ਹੁੰਦਾ ਪਹਿਲੇ ਗੇੜੇ, ਪਰ ਬਾਅਦ 'ਚ ਨਹੀਂ ਹੁੰਦਾ ਗਾ। ਦੂਜਾ ਗੇੜਾ ਸੌਖਾ ਹੋ ਜਾਂਦਾ। ਤਾਂ ਹੁਣ 18 ਵਾਲੇ ਲਾਹ ਕੇ ਆਪਾਂ 16 ਵਾਲੇ ਪਾਉਣੇ, ਉਹ ਸੁਪਰ ਸੀਡਰ ਨਾਲ ਪਏ ਆ। ਤੇ ਫਿਰ ਦੇਣੇ ਹੁਣ ਆਪਾਂ ਨੂੰ ਇਦੂੰ ਵੱਡਾ ਟਰਾਲਾ ਵੀ ਨਹੀਂ ਮਿਲਣਾ। ਹੋ ਸਕਦਾ 12 ਕੁ ਫੁੱਟ ਆਪਦਾ ਹੀ ਪਾਈਏ ਬੈੱਡ ਵਾਲਾ। ਜੇ ਤਾਂ JCB ਭਰਦੀ ਹੋਈ ਤਾਂ ਬੈੱਡ ਵਾਲਾ ਭਰਾਂਗੇ, ਤੇ ਨਹੀਂ ਫਿਰ ਸਿੰਪਲ ਭਰਾਂਗੇ।
ਟਾਈਮ ਤਾਂ ਆਪਦਾ ਹੀ ਹੌਲੀ ਹੌਲੀ।
ਲੈ ਵੀ ਮਿੱਤਰੋ, ਟਰਾਲਾ ਭਰਾਉਣ ਲੱਗੇ ਆ, ਫੇਰ ਕਰਾਂਗੇ ਚੈੱਕ ਆਪਾਂ ਕੀ ਕਰਦਾ ਕੀ ਨਹੀਂ। ਫੁੱਲ ਭਰ ਲਿਆ ਤਾਂ ਇੱਥੋਂ ਚੜਾਉਣਾ ਔਖਾ ਮਿੱਤਰਾ। ਉਹ ਛੱਡਦਾ ਤਾਂ ਨਹੀਂ 100%, ਸਲਿੱਪ ਮਾਰ ਮਾਰ ਹੀ ਲਿਆਉਂਦੇ ਆ ਸਾਰੇ ਹਨਾ। ਚੱਲ ਦੇਣੇ ਹਨਾ, ਇੱਕ ਮਿੱਟੀ ਵੀ ਗਿੱਲੀ ਜਮਾਂ। ਲੈ ਵੀ ਮਿੱਤਰੋ, ਇੱਥੇ ਕੁੱਤਿਆਂ ਦੀਆਂ ਦੌੜਾਂ ਹੋ ਗਈਆਂ ਸੀ, ਉੱਥੇ ਲਿਆਏ ਆ ਟਰਾਲੇ, ਕਿਉਂਕਿ ਸਾਡੇ ਏਰੀਏ 'ਚ ਵਾਹਣ ਕਿਹੜਾ ਮਿਲਦਾ ਸਾਨੂੰ, 8-10 ਕਿਲੋਮੀਟਰ ਪਾਸੇ ਜਾਣਾ ਪਿਆ। ਆਹ ਹਲ ਮਾਰ ਕੇ ਰੂਟਾਵੇਟਰ ਵੱਜਿਆ ਹੋਇਆ। ਲੈ ਮੁੰਡਿਆ, ਉਹ ਉਧਰਲੇ ਪਾਸੇ ਜਾ ਵੜਾ। ਕਰੀਏ ਚੈੱਕ ਇਹ ਮੁੰਡਾ ਘੱਟ ਲੱਗਦਾ।
ਇਹਦੇ ਤਾਂ ਉਹੀ ਲਈ ਫਿਰਦਾ ਵੇ, ਬਹਿੰਦਾ ਨਹੀਂ ਨਾ ਟਰਾਲਾ ਉਹਨਾਂ, ਆਂਟ ਨਹੀਂ ਲੱਗਦੀ ਹੈਂ। ਪਰ ਜਿੰਨਾ ਆਪਾਂ ਟਰੈਕ ਤਿਆਰ ਕਰਾਂਗੇ ਆਪਣਾ ਤਾਂ ਫਿਰ ਮੰਨ ਲਓ ਤੂੰ ਮੋੜ ਦੇ ਹਿਸਾਬ, ਉਹਨਾਂ ਦੇ ਹਿਸਾਬ ਨਾਲ ਤਾਂ ਬਹੁਤ ਘੱਟ ਕਰਾਂਗੇ। ਇੰਨੇ ਹਲ ਕਿੱਥੋਂ ਲਾ ਲਾਂਗੇ? ਆ ਜਾਓ ਬਿੱਲੂ, ਉੱਤੇ ਵੀ ਚੜ੍ਹਨਾ ਪਊ ਹਲਾਂ ਦੇ, ਇੱਥੇ ਕਾਹਦੇ ਲੱਗਣੇ? ਉੱਤੇ ਚੜ੍ਹ ਜਗੇ, ਉੱਤੇ ਚੜ੍ਹ ਜਗੇ, ਉਹ ਉੱਤੇ ਚੜ੍ਹ ਜਗੇ, ਆ ਜਾਓ ਓਏ।
ਤੇ ਖੜੋ, ਤੇ ਖੜੋ ਨੇ ਇਸੇ ਨੂੰ ਵਾਲੇ ਨੇ ਸੁਹਾਗਾ ਮਾਰ।
ਉਹ ਡੰਡਾ ਕਹ ਲਗੇ
ਟਾਇਰ ਕਰ ਲਾ ਪੂਰਾ ਉੱਪਰੋਂ ਕਰ ਲਾ।
ਬਹੁਤ ਆ,
ਤੇ ਖੜ।
ਵਿਚਾਲੇ ਹੋ ਬੁੱਗੇ ਤੂੰ। ਉਹ ਕਲੱਚ ਕਲੱਚ ਤੋਂ ਪੈਰ ਉਹਦਾ ਹੀ ਚੱਕ ਲਿਆ ਕਰ। ਹੁਣ ਬਣੂਗੀ ਗੱਲ।
ਆਖੇ ਹੁਣ ਰਾਜ ਆ ਜਾ।
ਲੈ ਮਿੱਤਰੋ, ਬਲੋ ਵਧਾ ਗਿਆ ਟਰੈਕਟਰ ਫੁੱਲ, ਗਰਮ ਤਾਂ ਨਹੀਂ ਹੋਇਆ ਸੀ, ਗਰਮ ਤੋਂ ਪਹਿਲਾਂ ਹੀ ਵਧਾ ਗਿਆ। ਹੁਣ ਅਸੀਂ ਚੱਲੇ ਆ ਗੁਰਮੀਤ ਕੋਲੇ, ਇਹਦਾ ਕੰਮ ਤਾਂ ਹੋਣ ਵਾਲਾ ਹੀ, ਪਹਿਲਾਂ ਕੰਮ ਕਰਾਉਣੇ ਆ। ਦੇਖਦੇ ਆ ਕਿੰਨਾ ਕੁ ਕਰਾਉਣਾ ਕਰਾਉਣਾ, ਹੋ ਸਕਦਾ ਟਰਬੋ ਵਾਲੇ ਪਿਸਟਨ ਵੀ ਟਰਬੋ ਵਾਲੇ ਪਾਵਾਂਗੇ। ਲਾਈਟਾਂ ਬੰਦ ਕਰ ਲੈ, ਲਾਈਟ ਬੰਦ ਕਰ ਲਾ। ਲੋਕ ਬਾਅਦ ਚ ਉਹ ਨਹੀਂ ਹੋਣਾ ਗਾ ਸਟਾਰਟ ਦਾ। ਕੱਢੀ ਜਾਂਦਾ ਓਏ ਉਹ ਪਾਪਾ ਤਾਂ ਉਵੇਂ ਹੀ ਮਾਰੀ ਜਾਂਦਾ। ਜਗਾਈ ਫਲੈਸ਼ ਜਗਾਈ, ਭਾਫ ਤਾਂ ਪੂਰੀ ਆਈ ਜਾਂਦੀ ਥੱਲੇ। ਦੇਖ ਓਏ, ਚੱਲ ਸ਼ੇਰਾ। ਲੈ ਵੀ ਮਿੱਤਰੋ, ਕਹਿੰਦੇ
ਪੈਸਾ ਧੱਕੇ ਬਹਿ ਮਾਰੇ।
ਹੁਣ ਐਡੀਸ਼ਨ ਵਾਲਾ ਕੰਮ ਕਰਾ ਕੇ ਫੇਰ ਮੇਲੇ ਤੇ ਲਾਵਾਂਗੇ। ਬਲੋ ਜੀ ਵਧਾ ਗਿਆ ਸੀ, ਰਿੰਗ ਰੁੰਗ ਤੇ ਸਲੀਬਾਂ ਸਲੂਬਾਂ ਪਵਾਵਾਂਗੇ ਨਵੀਆਂ, ਤੇ ਜੇ ਤਾਂ ਉਦੋਂ ਨੂੰ ਹੋ ਗਿਆ ਤਿਆਰ ਤਾਂ ਮੇਲਾ ਲਾਵਾਂਗੇ, ਨਹੀਂ ਕੋਈ ਗੱਲ ਨਹੀਂ। ਠੰਡ ਚੜ ਗਈ।
ਵੀ ਮਿੱਤਰੋ, ਹੁਣ ਤਾਈਂ ਤਾਂ ਫੋਨ ਲੱਗਦਾ ਆ, ਜਿਉਂ ਪਿੰਡੋਂ ਤੁਰੇ ਤੇ ਫੋਨ ਤੇ ਫੋਨ ਹੀ ਕਰਦੇ ਆ, ਕਦੇ ਕਿਸੇ ਤੋਂ ਸਲਾਹ ਲੈ ਲਈ ਵੀ ਕਿਹੜੇ ਪਿਸਟਨ ਪਾਈਏ, ਕੀ ਕਰੀਏ। ਤੇ ਹੁਣ ਟਰੈਕਟਰ ਆਪਾਂ ਨੂੰ ਸਾਹਮਣੇ ਦਿਖ ਰਿਹਾ, ਉਹ ਵਿਚਾਰਾ ਅੱਧਾ ਕਰਿਆ ਪਿਆ, ਇੱਧਰ ਆ ਲੱਗੇ ਹੋਏ ਆ। ਤੇ ਬਾਕੀ ਤੁਹਾਨੂੰ ਦਿਖਾਉਣਾ ਜਾ ਕੇ ਕੀ ਹਾਲ ਹੋਇਆ ਪਿਆ ਟਰੈਕਟਰ ਦਾ। ਮੈਨੂੰ ਲੱਗਦਾ ਇੰਜਣ ਆਪਣੇ ਨੂੰ ਲੱਗੇ ਪਏ ਵਿਚਾਰੇ। ਆ ਬਾਹਰ ਕੱਢ ਕੇ ਲਾ ਦਿੰਦੇ ਵਰਕਸ਼ਾਪ ਦੀ ਸ਼ਾਨ। ਯਾਰ ਟਰੈਕਟਰ ਹੀ ਸਾਡਾ ਤਾਂ ਸਾਰਾ ਖਿਲਾਰਤਾ। ਡੀਜ਼ਲ ਹਿਸਾਬ ਨਾਲ ਵਰਤੇ ਬਾਈ ਓਏ, ਡੀਜ਼ਲ ਹਿਸਾਬ ਨਾਲ ਵਰਤੇ, ਹੋਰ ਨਹੀਂ ਪਾਉਣਾ ਆਪਾਂ। ਨਹੀਂ ਨਹੀਂ,
ਪ੍ਰੈਸ਼ਰ ਬਣਾਉਣਾ
ਇਹਦਾ 4 ਸਿਲੰਡਰ ਹੈ ਕੋਈ ਆਪਣਾ ਤਾਂ।
ਨਹੀਂ ਰੋਣ ਬੋਰੀਆਂ ਸਾਫ਼ ਕਰ।
ਮੈਂ ਕਦੇ ਆਪਣਾ ਹੀ ਲਾਹਦਾ, ਮੈਂ ਵੀ ਇਹ ਲਾਉਣ ਦੀ ਲੋੜ ਤਾਂ ਨਹੀਂ, ਮੈਂ ਕੀ ਆ ਸ਼ੌਂਕ ਨਾਲ ਹੀ ਆਂਦਾ, ਸ਼ੌਂਕ ਨਾਲ ਹੀ ਕਰਾਂਗੇ ਥੱਲੇ ਲਾ ਕੇ। ਆਹੀ ਧਰ ਦਈਏ। ਕਿਹੜੇ ਦਾ ਇਹ?
ਇਹ ਜੀਸੀਬੀ ਦਾ ਭਰਾਉਣਾ।
ਜੇਸੀਬੀ ਵਾਲਾ ਤਾਂ ਨਹੀਂ ਯਾਰ,
ਹੋਰ ਕਿਹੜਾ ਹੋਲੈਂਡ
ਇਹ ਸਵਰਾਜ ਨਹੀਂ ਰਾਸ ਆਉਂਦਾ, ਆਪਾਂ ਤਾਂ Holland ਦਾ ਹੀ ਲਾਵਾਂਗੇ। ਕੀ ਯਾਰ ਰਾਤ ਚੰਗਾ ਭਲਾ ਵਿਚਾਰਾ ਠੱਲ ਕੇ ਗਿਆ ਹੈ। ਹੂੰ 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 ਹੂੰ। ਕਰੈਂਕ ਭਾਜੀ। ਪੈਸਟਨ ਕਿੱਥੇ ਬਾਈ ਯਾਰ? ਆ ਪਏ। ਅੱਛਾ, ਇੱਕ ਸੀਜ਼ ਹੋਇਆ ਬਾਈ ਉਹ ਹੈ, ਇੱਕ ਸੀਜ਼ ਹੋਇਆ ਜਾਣੀ ਸਹੀ ਤਾਂ। ਆਹ ਇਹਦਾ ਕੰਮ ਹੋਇਆ
ਹਾਂ
ਸਾਰਿਆਂ।
ਹਾਂ ਹੋ ਗਿਆ ਬਾਈ ਸੀ।
ਹੂੰ,
ਹਾਂ, ਰਿੰਗ ਜਾਮ ਹੋ ਗਿਆ ਸਰ।
ਅੱਛਾ, ਆ ਵੀ ਐ ਵਾਢਾ ਪੈ ਗਿਆ ਹਨਾ, ਐ ਸਾਰੇ ਰਾਹ ਚੱਲਦਾ ਆ ਵਿਚਾਰਾ।
ਦੇਖ ਤੂੰ। ਹਾਂ ਲੈ, ਹਾਂ ਵਾਹ ਘੁੱਟਿਆ ਗਿਆ ਬਸ, ਕੰਪਰੈਸ਼ਰ ਦਾ ਠੀਕ ਹੋਇਆ ਬਸ।
ਹੂੰ
ਆ ਇੱਥੋਂ ਤੇ ਕਰਾ, ਇਧਰੋਂ ਨਹੀਂ ਹੋਇਆ ਬਸ ਯਾਰ, ਇੱਧਰੋਂ ਹੋਇਆ।
ਹੂੰ ਹੂੰ ਤੇ ਉਹ ਠੀਕ ਸੀ ਇਹਦੇ ਨਾਲ ਹੈ।
ਹਾਂ, ਸੀਜ਼ ਤਾਂ ਨਹੀਂ ਹੋਇਆ, ਪਰ ਰਿੰਗ ਰੂੰਗ ਤਾਂ ਇਹਦੇ ਖਤਮ ਹੀ ਸੀ। ਆ ਦੇਖ, ਆਹ ਦੇਖ, ਮੋਬਾਈਲ ਵੀ ਖਾਂਦਾ ਹੋਊ।
ਰਿੰਗ ਤਾਂ ਖਤਮ ਹੀ ਸੀ, ਤਾਂ ਹੀ ਤਾਂ ਬਲੋ ਬਹੁਤ ਮਾਰਦਾ ਸੀ ਯਾਰ। ਹਾਂ, ਮਗਲੈਲ ਵੀ ਰਿੰਗ ਦਾ ਖਤਮ ਹੀ।
ਆਹ ਜਮਾ ਰਿੰਗ ਖਤਮ ਹੀ ਹੈ ਜਮਾ ਸਾਫ਼ ਹੋਏ ਪਏ।
ਹੂੰ
ਉਹ ਕਈ ਵਾਰੀ ਰੇਤਾ ਰੁੱਤਾ ਵੀ ਖਿੱਚਿਆ ਇਹਨੂੰ ਤਾਂ ਮਾੜੀ ਜਿਹੀ ਲਾਗ ਆਈ, ਕੋਈ ਬਾਹਲਾ ਨਹੀਂ ਹੋਇਆ, ਇੱਕ ਜ਼ਿਆਦੇ ਹੋਇਆ
ਹੂੰ ਅੱਛਾ, ਉਹ ਤਾਂ ਹੀ ਫਿਰ ਟੈਂਪਰੇਚਰ ਨਹੀਂ ਸਾਲੇ ਨੇ ਚੱਕਿਆ। ਵੇਖ ਲੈ, ਉਹੀ ਟੈਂਪਰੇਚਰ ਅੱਧ ਅੱਧ ਤੇ ਸੀਗਾ ਉਦੋਂ ਜਦੋਂ ਇਹਨੇ ਕੱਢਤਾ ਕੰਮ।
ਬਸ। ਇਹ ਫਿਰ ਰੋੜਾਂ ਦੇ ਬੁਸ਼ ਬੁਸ਼ ਵੀ ਢਿੱਲੇ ਆ, ਟੁਕੜੀਆਂ ਨਾ ਹੈ ਤਾਂ ਨਾਲ ਦੀਆਂ, ਪਰ ਉਹ ਮਾਲ ਮੂਲ ਤਾਂ ਚੱਕਿਆ ਗਿਆ ਸਾਰਾ ਨਾ।
ਹਾਂ, ਚੱਕਿਆ ਜਾਣਾ ਫਿਰ, ਸਾਲ ਬਹੁਤ ਹੋ ਗਿਆ ਨਾ, 20 ਸਾਲ ਹੋ ਗਏ।
ਹਾਂ, ਟੰਡੜੀ ਹੈ। ਕਿਹੜਾ ਮਾਡਲ ਸੀ ਹੈ?
5 ਮਾਡਲ ਆ, 12ਵਾਂ ਮਹੀਨਾ।
20 ਸਾਲ ਬਹੁਤ ਹੈ।
ਹਾਂ,
ਇਸ ਗੱਲੋਂ ਸਾਲੇ ਦੀ ਕੁਆਲਿਟੀ ਹੈ ਇਹਦੀ, ਕਰੈਂਕ ਹਜੇ ਵੀ ਐਂ ਪਈ ਹੈ ਚਿੱਟੀ ਚਿੱਟੀ।
19 ਸਾਲ ਹੋ ਗਏ ਲੈ।
ਦੋ ਪੁਰਾਣੇ ਟਾਇਰ ਲੈ ਕੇ ਜਾਂਦੇ ਆ।
ਹਾਂ, ਆਹ ਹੋਇਆ 2 ਨੰਬਰ, ਇਹ ਮਾਰ ਗਿਆ ਸੀਜ਼।
ਹਾਂ, ਉਹ ਵੀ ਵਾਢੇ ਪਏ ਪਏ ਜਮਾਂ ਹੀ ਹਨਾ।
ਉਹ ਤਕੜੇ ਕਰ ਗਿਆ ਤੂੰ ਸਾਰਾ ਕੁਛ। ਦੋ ਘਸਣੀਆਂ ਪਈਆਂ ਸਲੀਬਾਂ ਸਲੂਬਾਂ ਤਾਂ।
ਹੁਣ ਤਾਂ ਫਿਰ ਨਵੇਂ ਸਿਰੇ ਹੋਊ ਤਾਂ ਦੰਦਾਂ ਥੱਲੇ ਦੇ ਅਜੀਬ ਦੇਣੀ ਪੈਣੀ, ਟੀਕੇ ਲੱਗਣਗੇ ਹੁਣ ਤਾਂ ਵੱਡੇ।
ਉਹ ਐਡੇ ਵੀ ਟੀਕੇ ਨਹੀਂ ਲੱਗਦੇ ਹੁੰਦੇ, ਐਵੇਂ ਨਾ ਡਰੀ ਜਾ।
ਤੂੰ ਬਾਈ ਵੱਡੇ ਬੰਦਿਆਂ ਦਾ ਕੰਮ ਵਾਲਿਆਂ ਦਾ ਕਰਦਾ ਨਾ, ਤੇਰੇ ਵਾਸਤੇ ਨਾਰਮਲ ਗੱਲ ਆ। ਡਾਕਟਰਾਂ ਨੂੰ ਜਿਵੇਂ ਆਂਦੇ ਨੇ, ਡਾਕਟਰਾਂ ਨੂੰ ਕਿਹੜਾ ਕੋਈ ਤਰਸ ਆਉਂਦਾ, ਜਿਹਦਾ ਹੁਣ ਮਰੀਜ਼ ਆ ਉਹਨੂੰ ਹੁੰਦਾ।
ਉਹ ਯਾਰ ਸਭ ਤੋਂ ਸਸਤਾ ਸਮਾਨ ਹੋਲੈਂਡ ਦਾ। ਨਹੀਂ ਨਹੀਂ, ਸਾਰਿਆਂ ਨਾਲੋਂ ਸਸਤਾ ਸਮਾਨ ਆ ਹੋਲੈਂਡ ਦਾ।
ਸਾਰਿਆਂ ਤੋਂ ਸਸਤਾ। ਊਂ ਸਾਲੇ ਦਾ ਕੋਈ ਨਟ ਲੈਣ ਜਾ ਵੜ ਕੇ ਤਾਂ ਉਹ ਵੀ 40 ਤੋਂ ਘੱਟ ਨਹੀਂ ਦਿੰਦੇ ਇਹੋ ਜਿਹਾ ਵੀ।
ਨਹੀਂ, ਨਟ ਤਾਂ ਸਾਰਿਆਂ 25 ਗ੍ਰਾਮ ਦੇ ਵੀ ਉਨੇ ਦਾ ਹੀ ਆ। ਸਾਰਿਆਂ ਨੂੰ ਸਸਤਾ, ਸਲੀਬਾਂ ਇਹ ਲੱਗੀਆਂ ਨਹੀਂ ਤੇ
ਰੀਜਨਲ ਹੀ ਆ ਸਾਰਾ ਇੰਜਣ।
ਓਰੀਜਨਲ ਹੀ ਆ, ਪਹਿਲੀ ਵਾਰ ਲੱਗਾ।
ਚਲੋ ਕੋਈ ਨਹੀਂ ਭਾਈ।
ਇਹ ਸਰਾਜ ਸੂਰ ਸਾਰੇ ਬੰਦ ਆ ਸਾਰੇ।
ਗੈਸ ਕੱਟ ਤਾਂ ਹੁਣੇ ਹੀ ਪਾਇਆ ਸੀ ਨਾ ਤੂੜੀ ਵੇਲੇ ਨਾ, ਉਦੋਂ ਆਹ ਵਿੱਚ ਲੀੜਾ ਖਿੱਚ ਗਿਆ ਸੀ।
ਕਿੰਨਾ ਚਿਰ? ਅੱਛਾ।
ਇੱਥੇ ਆ ਟਰਬੋ ਆ ਲਾਈ ਸੀ ਉਦੋਂ, ਟਰਬੋ ਹੋ ਗਈ ਲੀਕ ਤੇ ਉੱਤੇ ਰਾਤ ਨੂੰ ਲੀੜਾ ਰੱਖਤਾ, ਉੱਤੋਂ ਸਿੱਟਤੀ ਸ਼ੋ ਵੀ ਤੜਕੇ ਟਰਬੋ ਲਾਵਾਂਗੇ ਨਵੀਂ, ਤੇ ਉਦੋਂ ਨੂੰ ਟਰੈਕਟਰ ਕੱਢਣਾ ਹੀ ਮਗਰੋਂ 35 ਕਰਿਆ, ਇਹਦੀ ਆ ਕੇ ਸਲਫ ਮਾਰਤੀ, ਲੀੜਾ ਖਿੱਚ ਕੇ ਇਹਦੇ ਚ ਲੱਗ ਗਿਆ ਸੀ ਆਹ ਪਿਸਟਨ 'ਚ, ਤੇ ਉਦੋਂ ਫਿਰ ਗੈਸ ਕੱਟ ਪਾਇਆ ਸੀ ਨਵਾਂ।
ਹੂੰ ਹੂੰ
ਜਿਹੜਾ ਨੀਲੇ ਢਿੱਡ ਵਾਲਾ ਉਹਦਾ 5500 ਦਾ ਗੈਸ ਕੱਟ ਸੀ, ਤੇ ਜਦੋਂ ਇਹਦਾ ਫਿਰ ਉਹ ਆਂਦੇ ਸੀ ਕਾਲੇ ਢਿੱਡ ਵਾਲੇ ਦਾ, ਮੈਂ ਕਿਹਾ ਕਾਲਾ ਢਿੱਡ ਤੇ ਕਹਿੰਦੇ ਆ ਵੀ ਪੈ ਜਾਊਗਾ, ਫਿਰ ਉਹਨਾਂ ਨੇ 1350 ਵਾਲਾ ਦੇ ਦਿੱਤਾ ਗੋਗੀ।
ਹੂੰ ਇਹ ਚ ਪੈਣੀ ਉਹ ਸੀ ਲੀਲੇ ਢਿੱਡ ਵਾਲਾ, ਆਹ ਕਾਲੇ ਢਿੱਡ ਵਾਲਾ।
ਕਾਲੇ ਢਿੱਡ ਵਾਲੇ ਦਾ ਪੈਣਾ ਸੀ, ਤੇ ਊਂ ਜਿਹੜੇ ਇਹਦਾ ਮਗਰਲਾ ਹਿੱਸਾ ਜਾਣੀ ਉਹ ਸਾਰਾ ਕਾਲੇ ਢਿੱਡ ਆ ਨੀਲੇ ਢਿੱਡ ਵਾਲਾ, ਸਮਝ ਲੈ।
ਹੂੰ ਹੂੰ
ਜਿਹੜੀਆਂ ਕਲੱਚ ਵਾਲੀਆਂ ਰਾੜਾਂ ਰੂੜਾਂ ਮੰਨ ਲਾ, ਉਹ ਫਿਰ ਉਹਦੀਆਂ ਹੀ ਆ ਪੁਰਾਣੇ ਹਾਂ ਉਹਦੀਆਂ ਪੈਂਦੀਆਂ।
ਹੂੰ ਪੰਜ ਮਾਡਲ ਆ ਗਏ ਨੇ ਇਹ, ਪੰਜ ਮਾਡਲ, ਇਹ ਚਾਰ ਪੰਜ ਚ ਆਏ 100 ਇੰਨੇ ਜਿੱਥੋਂ ਵੀ ਆਏ।
ਆਹ ਜਿਹੜਾ ਇੰਜਣ, ਹਾਂ ਇੰਜ
ਇਹ ਕਾਲੇ ਕਾਲੇ ਰੰਗ 'ਚ ਵੀ ਲੀਲੇ ਵਾਲਾ ਸਮਾਨ ਆਇਆ ਇਹਨਾਂ ਆਇਆ।
ਆਇਆ ਮਗਰ ਮਗਰ ਸਾਰਾ ਲੀਲੇ ਵਾਲਾ ਹੀ ਹੈ।
ਹੂੰ
ਆਹ ਫਿਰ ਮੈਨੂੰ ਕਿਸੇ ਨੇ ਐਂ ਦੱਸਿਆ ਆਪਣੇ ਨੇ ਵੀ ਗਾਂਹ ਇੰਜਣ ਤੋਂ ਗਾਂਹ ਵਾਲਾ ਜਿਹੜਾ ਇਹਦਾ ਦੂਜੇ ਦਾ ਨਾਲ ਦਾ ਹੀ ਆ ਗਿਆ, ਕਾਲੇ ਦਾ ਹੀ।
ਹੂੰ ਹੂੰ
ਮਗਰਲਾ ਜਿਹੜਾ ਉਹ ਨੀਲਾ ਢਿੱਡ ਹੀ ਹੈ। ਹੁਣ ਫਿਰ
ਹੁਣ ਫਿਰ ਕੀ ਡਾਕਟਰੀ ਕਰਦੇ, ਹੁਣ ਸਮਾਨ ਲਿਆਉਂਦੇ ਨਵਾਂ ਤੇ ਪਾ ਦਿੰਦੇ ਹਾਂ। ਹੁਣ ਕੀ ਕੀ ਹਾਲ ਬਈ?
ਉਹ ਪਿਆ ਜਗਾਡਾ ਹੈ। ਬਾਕੀ
ਹੈਂ?
ਹੈੱਡ ਬਦਲਿਆ, ਆਹ ਹੀ ਇਕੱਲਾ ਬਦਲਣਾ ਪਊ ਫਿਰ ਆਪਾਂ ਨੂੰ।
ਹੈੱਡ ਹੁੰਦਾ ਹੁੰਦਾ ਇਹਦਾ ਵਿੱਚ ਨਿਬਲਾਂ ਵਿੱਚ ਆ ਜਾਂਦੀਆਂ ਨਵੇਂ ਮਾਡਲ ਦੀਆਂ।
ਬਸ ਆਹੋ ਆਹ ਹੈੱਡ ਇਹ ਬਦਲਣਾ ਪੈ ਸਕਦਾ ਹੈ।
ਇਹਦੇ ਵਾਲਾਂ ਦਾ ਵੀ ਫਰਕ ਹੁੰਦਾ, ਟਰਬੋ ਵਾਲੇ ਹੁੰਦੇ ਨਾ ਜਿਹੜੇ, ਆਹ ਵਾਲਾਂ ਦਾ ਵੀ ਫਰਕ ਹੁੰਦਾ, ਆਹ ਵਾਲ ਸਪਰਿੰਗਾਂ ਦਾ ਵੀ ਫਰਕ ਹੁੰਦਾ, ਇਹਨਾਂ ਦਾ ਵੀ ਫਰਕ ਹੁੰਦਾ।
ਹਾਂ, ਫਿਰ ਤਾਂ ਸਾਰਾ ਹੈੱਡ ਹੀ ਬਦਲਣਾ ਪਊ।
ਵਾਲ, ਹਾਂ, ਕ੍ਰੋਮ ਹਾਰਡ ਹੁੰਦੇ ਬਸ ਵਾਲ ਪੂਰੇ। ਤੇ ਬਾਕੀ ਜਿਹੜੀ ਆਹ ਭੱਠੀ ਆ ਗਈ ਸਪੈਸ਼ਲ ਐਡੀਸ਼ਨ ਦੀ ਭੱਠੀ ਹੋਰ ਆਉਂਦੀ ਹੈ।
ਹਾਂ, ਉਹ ਹੋਰ ਆਊਗੀ। ਮੈਨੂਫੋਲਡ ਤਾਂ ਸਾਰਾ ਹੀ ਚੇਂਜ ਹੋਊਗਾ ਫਿਰ ਤਾਂ।
ਹੂੰ ਹੂੰ ਆ ਮੈਨੀਫੋਲਡ ਨਾਲ ਤੇ ਹੈੱਡ ਤੇ ਨਵੇਲਾਂ ਸਾਰਾ ਕੁਛ ਆਊਗਾ।
ਇਹ ਪਤਾ ਕਰਕੇ ਫਿਰ ਪਹਿਲਾਂ ਤਾਂ ਜਿਹੜਾ ਮੇਨ ਕੰਮ ਆਪਾਂ
ਕਰ ਲੈਂਦੇ ਫਿਰ।
ਪੁੱਛਿਆ ਸੀ ਮੈਂ ਰਾਤ ਨੂੰ ਉੱਤੇ ਨੂੰ।
ਹਾਂ, ਮਿਲ ਜੂਗਾ
ਉਹ ਨਿਊਜ਼ੀਲੈਂਡ ਤੇ ਹੈੱਡ ਕਹਿੰਦਾ ਟਰਬੋ ਵਾਲੇ ਦਾ 5000 ਦਾ ਦਿੰਦਾ ਸੀ।
ਨਾਲ ਦੇ ਕੇ ਊਂ ਹੀ ਤੇ ਨਾਲ ਦੇ ਕੇ
ਉਹੀ ਨਾਲ ਕੁਛ ਆਹ ਕੱਟਿਆ ਜਾਊ, ਕਿੰਨੇ ਕੁ ਮਿਲੂ? 2000 ਦਾ ਤਾਂ ਕੱਟੂਗਾ ਘੱਟੋ ਘੱਟ।
ਹਾਂ, ਫਿਰ ਲੈ ਆਈਏ ਚੱਲ।
ਨਹੀਂ ਤੇ ਇਹਦਾ ਉਹ ਲਿਆ ਕਿ ਮੈਨੀਫੋਲਡ ਵੀ ਲਾ ਦੇ ਨਵੇਂ ਮਾਡਲ।
ਮੈਨੂਫੋਲਡ ਵੀ ਨਵਾਂ ਹੀ ਲਾਈਏ ਫਿਰ, ਇਹ ਤੋਂ ਕੀ ਲੈਣਾ ਆਪਾਂ, ਇਹ ਤਾਂ ਨਾਲੇ
ਨੋਜ਼ਲਾਂ ਵਾਲੀਆਂ ਪਾਈਪਾਂ ਵੀ ਚੇਂਜ ਹੋਣਗੀਆਂ ਫਿਰ।
ਪਾਈਪਾਂ ਵੀ ਚੇਂਜ ਹੋ ਜਾਣ ਫਿਰ ਹੁਣ।
ਤੇ ਫਿਰ ਪੰਪ ਵੀ ਨਵੇਂ ਮਾਡਲ ਨੂੰ ਕਰ ਦਿੰਦੇ ਹਾਂ।
ਖੜਮਾ ਸਿੱਧਾ ਤੇ ਫਿਰ ਉਹਦਾ ਕੀ ਬਦਲਣਾ ਪਊਗਾ?
ਹਾਂ, ਉਹ ਤਾਂ ਬਦਲਣ ਦੀ ਤਾਂ ਲੋੜ ਨਹੀਂ, ਵੈਸੇ ਸਰਾਖ ਵੱਜ ਜਾਣਗੇ, ਟਾਈਮ ਪਲੇਟ 'ਚ ਘੁਮਾ ਦਾਂਗੇ ਪੰਪ ਤਾਂ ਨੂੰ।
ਤੇ ਊਂ ਤਾਂ ਕੀ ਆ ਯਾਰ, ਉਹ ਫਿਟਿੰਗ ਤਾਂ ਉਵੇਂ ਹੀ ਆ ਜੇ ਮੰਨ ਲਾ। ਹਾਂ ਬਾ ਫੇਰ ਤਾਂ ਉਹਦਾ ਜਦੋਂ ਆਹ ਬਦਲਿਆ ਗਿਆ ਹੈੱਡ ਇੱਥੇ ਸਿੱਧਾ ਆ ਜਾਣਾ ਅੰਦਰ ਬਾਹਰ ਪੰਪ।
ਹਾਂ, ਪੰਪ ਤਾਂ ਹੋ ਜਾਊਗਾ।
ਤੇ ਯਾਰ ਸੱਲ ਤਾਂ ਬਦਲਣੇ ਪੈਣਗੇ। ਆ ਵੇਖ ਐਵੇਂ ਇਧਰੋਂ ਵੀ ਲਿਬੜੀ ਆ ਬਲੋ ਵਾਲੀ ਇਹ, ਤੇ ਇੱਧਰ ਵੇਖ ਲਾ ਇੰਨਾ ਮਗਲੈਲ ਚੱਕਦਾ ਇੱਥੇ। ਆਹ ਆਪਾਂ ਮਲੋਟੋ ਇਹਦਾ 4000 ਦਾ ਲਿਆ ਕੇ ਲਾਇਆ ਜੀ, 4400 ਦਾ ਨਾਲ ਦੇ ਕੇ ਰੈਡੀਏਟਰ, ਬਹੁਤ ਚੰਗਾ ਨਿਕਲਿਆ ਰੈਡੀਏਟਰ ਇਹ। ਤੇ ਪੂਰਾ ਵਧੀਆ ਗਰਮ ਹੁੰਦਾ ਹੀ ਨਹੀਂ ਤਕਰੀਬਨ, ਫੁੱਲ ਜ਼ੋਰ ਤੇ ਵੀ ਨਹੀਂ ਹੁੰਦਾ ਜੀ। ਘੈਂਟ ਗੱਲਬਾਤ ਸੀ।